ਤੇ ਤੁਸੀਂ ਬੱਚੇ ਜਿੰਨੇ ਮੈਨੂੰ ਵਿਸ਼ੇਸ ਦਓਗੇ, ਤੁਹਾਨੂੰ 10 ਗੁਣਾ ਜ਼ਿਆਦਾ ਲੱਗਣਗੀਆਂ ਤੁਹਾਡੇ ਉੱਪਰ, ਤੁਹਾਨੂੰ ਹੀ। ਮੈਂ ਤੁਹਾਨੂੰ ਵਿਸ਼ੇਸ ਦਿੰਦਾ ਇਹ ਕਿ ਤੁਸੀਂ ਇੱਦਾਂ ਹੀ ਪੜ੍ਹੋ, ਵੱਡੇ ਅਫਸਰ ਬਣੋ, ਤਰੱਕੀ ਕਰੋ। ਜੈ ਹਿੰਦ।
ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਜਿਵੇਂ ਕਹਿ ਲਓ ਕਿ ਜ਼ਿੰਦਗੀ ਦੇ ਵਿੱਚ ਜਨਮ ਦਿਨ ਤਾਂ ਬਹੁਤ ਲੋਕੀ ਮਨਾਉਂਦੇ ਨੇ, ਪਰ ਕੇਕ ਕੱਟ ਕੇ ਜਾਂ ਕੋਈ ਗੱਡੀਆਂ ਦੇ ਬੋਨਟਾਂ ਤੇ ਰੱਖ ਕੇ ਕੇਕ ਕੱਟ ਕੇ ਮਨਾਉਂਦੇ ਨੇ ਔਰ ਕਈ ਰੋਡ ਤੇ ਇਦਾਂ ਦੇ ਜਿਹੜਾ ਨਸ਼ਾ ਕਰਕੇ ਜਿਹੜਾ ਜਨਮ ਦਿਨ ਮਨਾਉਂਦੇ। ਪਰ ਅੱਜ ਨਕੋਦਰ ਦੇ ਵਿੱਚ ਇੱਕ ਪਰਿਵਾਰਕ ਜਿਹੜਾ ਟੱਕਰ ਪਰਿਵਾਰ, ਉਹਨਾਂ ਦੇ ਸੰਸਕਾਰ ਨੇ ਇਹ ਸਿਖਾਇਆ ਹੈ ਕਿ ਅੱਜ ਉਹਨਾਂ ਦੇ ਬੱਚੇ ਦਾ ਜਨਮ ਦਿਨ ਹੈ। ਉਹ ਅੱਜ ਇੱਕ ਸਕੂਲ ਦੇ ਵਿੱਚ ਆਏ ਆ, ਸਰਕਾਰੀ ਸਕੂਲ ਦੇ ਵਿੱਚ, ਜਿੱਥੇ ਆ ਕੇ ਉਹਨਾਂ ਨੇ ਆਪਣੇ ਬੱਚੇ ਦਾ ਜਨਮ ਦਿਨ ਮਨਾਇਆ। ਚਾਹੇ ਗਿਆਨ ਦਰਸ਼ਨ ਚੈਰੀਟੇਬਲ ਟਰੱਸਟ ਦੇ ਉਹ ਮੈਂਬਰ ਨੇ ਔਰ ਪੂਰੇ ਨਕੋਦਰ ਦੇ ਵਿੱਚ ਇਦਾਂ ਦੀ ਸੰਸਥਾ ਹੈ ਜਿਹੜੀ ਹਰ ਨੀਡ ਨੂੰ, ਜਿਹੜੇ ਜ਼ਰੂਰਤਮੰਦ ਲੋਕਾਂ ਦੀ ਮਦਦ ਕਰਦੇ ਨੇ ਔਰ ਆਪਣਾ ਜਨਮ ਦਿਨ ਤੱਕ ਹੀ ਹਰ ਖੁਸ਼ੀ ਜਿਹੜੀ ਆ ਆ ਕੇ ਜਿਹੜੇ ਗਰੀਬ ਜਾਂ ਜ਼ਰੂਰਤਮੰਦ ਲੋਕਾਂ ਨਾਲ ਮਨਾਉਂਦੇ ਨੇ। ਪਹਿਲਾਂ ਤਾਂ ਉਹਨਾਂ ਦੀ ਮਾਤਾ ਜੀ ਨੂੰ, ਆ ਜਾਓ ਮੇਰੇ ਨਾਲ। ਮਾਤਾ ਜੀ, ਤੁਹਾਨੂੰ ਅੱਜ ਬੇਟੇ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਆਪ ਨੂੰ ਵੀ ਬਹੁਤ ਬਹੁਤ ਵਧਾਈਆਂ।
ਕੀ ਕਹਿਣਾ ਚਾਹੋਗੇ, ਅੱਜ ਬੇਟੇ ਦਾ ਜਨਮ ਦਿਨ ਹੈ ਤੁਹਾਡੇ?
ਬਸ ਸਭ ਦੇ ਘਰ ਰੱਬ ਖੁਸ਼ੀਆਂ ਲਿਆਵੇ, ਸਭ ਨੂੰ ਖੁਸ਼ੀਆਂ ਦੇਵੇ ਜਿਵੇਂ ਸਾਨੂੰ ਦਿੱਤੀਆਂ ਨੇ। ਹੈ ਨਾ, ਪਰਮਾਤਮਾ ਸਭ ਦਾ।
ਕਿਉਂਕਿ ਤੁਹਾਡੇ ਚੰਗੇ ਸੰਸਕਾਰ ਆ ਬੱਚਿਆਂ ਨੂੰ।
ਉਹ ਬੱਚੇ ਆਪ ਹੀ ਸਿਆਣੇ ਨੇ ਮੇਰੇ ਤੋਂ। ਬੱਚੇ ਆਪ ਹੀ ਬਹੁਤ ਬਹੁਤ ਤਰੱਕੀ ਕਰ ਰਹੇ ਨੇ ਆਪੇ, ਹੈ ਨਾ? ਹਾਂ।
ਬਹੁਤ ਬਹੁਤ ਧੰਨਵਾਦ ਜੀ। ਤੇ ਜਿਨ੍ਹਾਂ ਦਾ ਬਰਥਡੇ, ਸਾਡੇ ਰਾਜੇਸ਼ ਟੱਕਰ ਜੀ ਭਾਈ ਮੇਰੇ ਵੱਡੇ ਵੀਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਰਾਜੇਸ਼ ਜੀ, ਆਜੋ। ਪਹਿਲਾਂ ਤਾਂ ਤੁਹਾਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਮੁਬਾਰਕਾਂ ਜੀ। ਸਾਰੇ ਜਿੰਨੇ ਮੇਰੇ ਵੀਰ ਇੱਥੇ ਆਏ ਆ, ਮੇਰੇ ਵੱਡੇ ਆ, ਛੋਟੇ ਆ, ਸਾਰਿਆਂ ਨੂੰ ਮੈਂ ਧੰਨਵਾਦ ਕਰਦਾ ਆ। ਤੇ ਮੈਂ ਛੋਟੇ ਛੋਟੇ ਬੱਚਿਆਂ ਨਾਲ, ਤੁਸੀਂ ਦਿਖਾਈਓ ਇਹਨਾਂ ਨਾਲ, ਸ਼ਾਰਟ ਦਿਖਾਇਆ ਹੋਣਾ ਵੀ ਆਪਾਂ ਖੁਸ਼ੀ ਬਹੁਤ ਮਿਲਦੀ ਹੈ ਯਾਰ ਇਹਨਾਂ ਨਾਲ ਆ ਕੇ। ਆਪਾਂ ਅੱਗੇ ਵੀ ਆਉਂਦੇ ਰਹਿੰਦੇ ਇਹਨਾਂ ਕੋਲ ਇੱਥੇ ਤੇ ਬੜੀ ਖੁਸ਼ੀ ਲੱਗੀ। ਮੈਂ ਜਿੱਦਾਂ ਤੁਸੀਂ ਦੱਸਿਆ ਕਿ ਆਪਾਂ ਜਨਮ ਦਿਨ, ਮੈਂ ਤਾਂ ਕਹਿੰਦਾ ਚਲੋ ਸਾਰੇ ਆਪਣੇ ਆਪਣੇ ਤਰੀਕੇ ਨਾਲ ਮਨਾਉਂਦੇ, ਇੱਦਾਂ ਇੱਦਾਂ ਮਨਾ ਕੇ ਥੋੜ੍ਹਾ ਜ਼ਿਆਦਾ ਖੁਸ਼ੀ ਮਿਲੀ ਮੈਨੂੰ ਜਿਹੜਾ, ਨਾਲੇ ਮੇਰੇ ਸਾਰੇ ਯਾਰ ਦੋਸਤ ਭਾਈ ਭਾਈਬੰਦੀ ਇਕੱਠੇ ਹੋਏ।
ਕਿਉਂਕਿ ਸ਼ਹਿਰ ਦੇ ਸਾਰੇ ਪਤਵੰਤੇ ਸੱਜਣ ਔਰ ਬਜ਼ੁਰਗ ਜਿਹੜੇ ਅੱਜ ਜਿਹੜੇ ਆਸ਼ੀਰਵਾਦ ਦੇਣ ਨੂੰ ਇਸ ਬੱਚੇ ਨੂੰ ਆਏ ਆ, ਆਪਣੇ ਪੁੱਤਰ ਨੂੰ ਆਏ ਆ, ਸਾਡਾ ਵੱਡਾ ਵੀਰ ਆ। ਪਰ ਸਰ, ਕੀ ਕਹਿਣਾ ਚਾਹੋਗੇ?
ਬਹੁਤ ਹੀ ਅੱਛਾ ਲੱਗਾ। ਇਹ ਪਰਿਵਾਰ ਇਸੇ ਤਰ੍ਹਾਂ ਹੀ ਫਲਦਾ ਫੁੱਲਦਾ ਰਹੇ। ਇਹ ਅੱਛੇ ਸੰਸਕਾਰਾਂ ਦੀ ਨਿਸ਼ਾਨੀ ਆ ਔਰ ਅੱਛੇ ਹੀ ਦਿਨ ਦੇ ਵਾਸਤੇ ਅੱਛਾ ਕੰਮ ਹੀ ਇਹਨਾਂ ਨੇ ਕੀਤਾ ਵਾ, ਜਿਸ ਤੋਂ ਕਿ ਸਾਡੇ ਸਾਰਿਆਂ ਨੂੰ ਪ੍ਰੇਰਨਾ ਲੈਣੀ ਚਾਹੀਦੀ ਆ। ਐਵੇਂ ਹੀ ਪੈਸੇ ਫਜ਼ੂਲ ਖਰਚਣ ਦੀ ਜਗ੍ਹਾ ਦੇ ਉੱਤੇ ਬੱਚਿਆਂ ਦੇ ਉੱਤੇ ਕਰਨਾ, ਦੇਸ਼ ਦਾ ਭਵਿੱਖ ਬਣਾਉਣ ਦੇ ਵਾਸਤੇ ਉਹਨਾਂ ਦੀ ਯੋਗਦਾਨ ਪਾਉਣਾ, ਇਹ ਇੱਕ ਬਹੁਤ ਹੀ ਅੱਛਾ ਉਪਰਾਲਾ ਇਹਨਾਂ ਨੇ।
ਤੁਹਾਡਾ ਸਟੂਡੈਂਟ ਵੀ ਰਿਹਾ ਨਾ?
ਇਹ ਮੇਰਾ ਸਟੂਡੈਂਟ ਵੀ ਰਹੇ ਨੇ। ਵੈਸੇ ਵੀ ਸਾਡੀ ਬਹੁਤ ਸਾਰੀਆਂ ਸੰਸਥਾਵਾਂ ਦੇ ਵਿੱਚ ਸਾਡੇ ਨਾਲ ਕੰਮ ਕਰਦੇ ਨੇ ਔਰ ਵੱਧ ਚੜ੍ਹ ਕੇ ਯੋਗਦਾਨ ਦਿੰਦੇ ਆ। ਅਸੀਂ ਬਹੁਤ ਪ੍ਰਾਊਡ ਫੀਲ ਕਰਦੇ ਹਾਂ ਇਹਨਾਂ ਦੇ ਸਾਡੇ ਨਾਲ ਐਸੋਸੀਏਸ਼ਨ ਹੋਣ ਦੇ ਨਾਲ। ਮਾਸਟਰ ਭੁਪਿੰਦਰ ਜੀ ਹੈਗੇ ਆ, ਤਰਲੋਚਨ ਧੀਮਾਨ ਜੀ, ਰਵਿੰਦਰ ਟੱਕਰ ਜੀ, ਇਹ ਸਾਰੇ ਸਾਡੇ ਨਾਗਰਾਜ ਜੀ, ਸਾਰੇ ਜੀ ਭਾਟੀਆ ਪਰਿਵਾਰ, ਹਰਮਨ ਜੀ, ਅਸੀਂ ਬਹੁਤ ਹੀ ਪ੍ਰਾਊਡ ਫੀਲ ਕਰਦੇ ਹਾਂ ਕਿ ਇਹਨਾਂ ਦੀ ਸੋਚ ਇੱਕ ਬਹੁਤ ਹੀ ਨਿਵੇਕਲੀ ਸੋਚ ਆ ਔਰ ਹਰ ਕੰਮ ਇਹ ਨਿਵੇਕਲੇ ਢੰਗ ਨਾਲ ਹੀ ਕਰਦੇ ਆ, ਜਿਸ ਨਾਲ ਕਿ ਸਾਡੇ ਸਾਰੇ ਸਮਾਜ ਦੇ ਵਿੱਚ ਇਹਨਾਂ ਦਾ ਅੱਛਾ ਰੁਤਬਾ ਬਣਿਆ ਹੋਇਆ। ਔਰ ਇਹੀ ਅਸੀਂ ਦੁਆ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਇਹ ਬੁਲੰਦੀਆਂ ਤੇ ਰਹਿਣ। ਬਹੁਤ ਬਹੁਤ ਆਸ਼ੀਰਵਾਦ।
ਹਾਂਜੀ, ਮਾਸਟਰ ਭੁਪਿੰਦਰ ਜੀ, ਤੁਸੀਂ ਦੋ ਸ਼ਬਦ ਬੱਚੇ ਲਈ।
ਮੈਂ ਅੱਜ ਦੇ ਦਿਨ ਤੇ ਰਾਜੇਸ਼ ਜੀ ਨੂੰ ਉਹਨਾਂ ਦੇ ਜਨਮ ਦਿਨ ਦੀਆਂ ਢੇਰ ਸਾਰੀਆਂ ਸ਼ੁਭ ਕਾਮਨਾਵਾਂ ਦਿੰਦਾ ਔਰ ਆਸ਼ੀਰਵਾਦ ਦਿੰਦਾ, ਕਿਉਂਕਿ ਮੇਰੇ ਸਟੂਡੈਂਟ ਵੀ ਹੈ, ਛੋਟੇ ਵੀਰ ਵੀ ਹੈ। ਮੈਂ ਦੁਆ ਕਰਦਾ ਕਿ ਇਹ ਸੈਂਚਰੀ ਆਪਾਂ ਪੂਰੀ ਕਰਕੇ ਇਹ ਸਮਾਜ ਦੀ ਸੇਵਾ ਕਰਨੀ ਹੈ। ਅੱਜ ਤੇ ਥੋੜ੍ਹਾ ਜਿਹਾ ਸਮਾਂ, ਸਭ ਤੋਂ ਜ਼ਿਆਦਾ ਮੁਬਾਰਕ ਮੈਂ ਮਾਤਾ ਜੀ ਨੂੰ ਦਿੰਦਾ, ਜਿਨ੍ਹਾਂ ਨੇ ਆਪਣੇ ਹੋਣਹਾਰ ਬੱਚੇ ਇਹਨਾਂ ਨੂੰ ਜਨਮ ਦਿੱਤਾ ਔਰ ਇਸ ਸਮਾਜ ਵਿੱਚ ਉਹਨਾਂ ਦਾ, ਆਪਣੇ ਪਿਤਾ ਦਾ ਨਾਂ ਰੋਸ਼ਨ ਕਰ ਰਹੇ ਆ। ਸਾਡੀਆਂ ਬਹੁਤ ਸਾਰੀਆਂ ਦੁਆਵਾਂ, ਆਸ਼ੀਰਵਾਦ ਹੈ ਇਸ ਬੱਚੇ ਨੂੰ ਕਿ ਦੋਨੋਂ ਭਰਾ ਇਸੇ ਤਰ੍ਹਾਂ ਸਮਾਜ ਦੀ ਸੇਵਾ ਕਰਦੇ ਰਹਿਣ ਔਰ ਚੜ੍ਹਦੀ ਕਲਾ 'ਚ ਰਹਿਣ। ਬਹੁਤ ਬਹੁਤ ਮੁਬਾਰਕ।
ਹਾਂਜੀ, ਗੌਰਵ ਨਾਗਰਾਜ ਜੀ, ਗੌਰਵ ਨਾਗਰਾਜ ਜੀ, ਦੋ ਸ਼ਬਦ।
ਮੈਂ ਪੰਜਾਬੀ ਇਹਨਾਂ ਕੋਲ ਪੜ੍ਹਿਆ ਮੈਂ।
ਹਾਂਜੀ, ਮੇਰੇ ਵੱਡੇ ਭਾਜੀ ਆ ਰਾਜੇਸ਼ ਟੱਕਰ ਜੀ, ਉਹਨਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਜੀ ਅੱਜ ਉਹਨਾਂ ਦੇ ਜਨਮ ਦਿਹਾੜੇ 'ਤੇ, ਉਹਨਾਂ ਦੀ ਮਾਤਾ ਜੀ ਨੂੰ, ਵੱਡੇ ਭਾਜੀ ਨੂੰ ਰਵਿੰਦਰ ਟੱਕਰ ਜੀ ਨੂੰ। ਔਰ ਇਹ ਸ਼ੁਰੂ ਤੋਂ ਹੀ ਆਪਾਂ ਦੇਖਦੇ ਹਾਂ ਵੀ ਭਾਈ ਉਹਨਾਂ ਨੇ ਵੱਲ ਦੇਖ ਕੇ ਸਾਨੂੰ ਸਾਰਿਆਂ ਨੂੰ ਪ੍ਰੇਰਨਾ ਲੈਣੀ ਚਾਹੀਦੀ ਆ ਵੀ ਇਹਨਾਂ ਨੇ ਜਿੰਨੀ ਵਾਰੀ ਵੀ ਦੋਨੇ ਬ੍ਰਦਰ ਆਪਣਾ ਜਨਮ ਦਿਨ ਮਨਾਉਂਦੇ ਆ, ਇੱਦਾਂ ਕੋਈ ਨਾ ਕੋਈ ਸਮਾਜ ਸੇਵਾ ਵਾਲਾ ਕੰਮ ਕਰਕੇ ਹੀ ਮਨਾਉਂਦੇ ਆ। ਔਰ ਵੈਸੇ ਵੀ ਸ਼ਹਿਰ ਦੇ ਵਿੱਚ ਜਿੰਨੇ ਵੀ ਸਮਾਜ ਸੇਵਾ ਵਾਲੇ ਕੰਮ ਹੁੰਦੇ ਆ, ਹਰੇਕ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ। ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦੀ ਹਾਂ। ਬਹੁਤ ਬਹੁਤ ਮੁਬਾਰਕਾਂ।
Thank you sir. ਹਾਂਜੀ, ਤਰਲੋਚਨ ਧੀਮਾਨ ਜੀ।
ਅੱਜ ਦੇ ਦਿਨ 'ਤੇ ਮੈਂ ਟੱਕਰ ਪਰਿਵਾਰ ਨੂੰ ਔਰ ਖਾਸ ਤੌਰ 'ਤੇ ਆਪਣੇ ਛੋਟੇ ਵੀਰ ਰਾਜੇਸ਼ ਟੱਕਰ ਨੂੰ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦਾ। ਔਰ ਮੈਨੂੰ ਇਹ ਨਵੀਂ ਚੀਜ਼ ਇਹ ਦੇਖਣ ਨੂੰ ਮਿਲੀ ਹੈ ਇਸ ਪਰਿਵਾਰ ਦੇ ਵਿੱਚ ਵੀ ਇਹ ਸਾਰਾ ਜਿਹੜਾ ਖੁਸ਼ੀਆਂ ਆ, ਇਹ ਵੀ ਛੋਟੇ ਛੋਟੇ ਬੱਚਿਆਂ ਦੇ ਵਿੱਚ ਵੰਡ ਕੇ ਫਿਰ ਮਨਾਉਂਦੇ ਨੇ। ਤੇ ਸਾਰੀ ਦੁਨੀਆ ਬੰਦ ਕਮਰੇ ਦੇ ਵਿੱਚ ਕੇਕ ਕੱਟ ਕੇ ਤਾਂ ਆਪਣੀ ਖੁਸ਼ੀ ਮਨਾਉਂਦੇ ਆ, ਪਰ ਇਹਨਾਂ ਨੇ ਜਿਹੜੀਆਂ ਬੱਚਿਆਂ ਦੇ ਵਿੱਚ ਸਾਰੇ ਆਹ ਫਰੂਟ ਵਗੈਰਾ ਦੇ ਕੇ ਜਿਹੜੀ ਆਪਣਾ ਬਰਥਡੇ ਸੈਲੀਬ੍ਰੇਸ਼ਨ ਕੀਤਾ, ਮੈਂ ਇਸ ਚੀਜ਼ 'ਤੇ ਬਹੁਤ ਬਹੁਤ ਵਧਾਈ ਦਿੰਦਾ। ਧੰਨਵਾਦ।
ਧੰਨਵਾਦ ਜੀ। ਟੱਕਰ ਸਾਹਿਬ, ਤੁਹਾਡੇ ਛੋਟੇ ਛੋਟੇ ਵੀਰ ਦਾ ਜਨਮ ਦਿਨ ਹੈ, ਦੋ ਲਫ਼ਜ਼।
ਅੱਜ ਅਸੀਂ ਮੇਰੇ ਛੋਟੇ ਵੀਰ ਰਾਜੇਸ਼ ਟੱਕਰ ਦਾ ਜਨਮ ਦਿਨ ਹੈ। ਅਸੀਂ ਅੱਜ ਗੌਰਮੈਂਟ ਪ੍ਰਾਇਮਰੀ ਸਕੂਲ ਸਬਜ਼ੀ ਮੰਡੀ ਦੇ ਵਿੱਚ ਬੱਚਿਆਂ ਦੇ ਨਾਲ ਸੈਲੀਬ੍ਰੇਟ ਕਰਨ ਲਈ ਆਏ ਹਾਂ। ਇਸ ਜਨਮ ਦਿਨ ਦੀ ਮੇਰੇ ਛੋਟੇ ਵੀਰ ਨੂੰ ਬਹੁਤ ਬਹੁਤ ਵਧਾਈ ਅਤੇ ਅਸੀਂ ਇਹ ਬੱਚਿਆਂ ਦੇ ਨਾਲ ਮਨਾਇਆ, ਬਹੁਤ ਖੁਸ਼ੀ ਹੋਈ ਬੱਚਿਆਂ ਦੇ ਵਿੱਚ ਜਨਮ ਦਿਨ ਮਨਾਇਆ।
ਧੰਨਵਾਦ ਜੀ। ਹਾਂਜੀ ਗੁੱਜਰ ਸਾਹਿਬ।
ਅੱਜ ਸਾਡੇ ਛੋਟੇ ਭਰਾ ਰਾਜੇਸ਼ ਟੱਕਰ ਜੀ ਦਾ ਬਰਥਡੇ ਆ ਅਤੇ ਅਸੀਂ ਉਹਨਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਦਿੰਦੇ ਅਤੇ ਪਰਮਾਤਮਾ ਅੱਗੇ ਅਰਦਾਸ ਵੀ ਕਰਦੇ ਵੀ ਸਾਡਾ ਭਰਾ ਇੱਦਾਂ ਹੀ ਤਰੱਕੀਆਂ ਕਰਦਾ ਰਹੇ ਅਤੇ ਪਰਮਾਤਮਾ ਇਹਨੂੰ ਬਹੁਤ ਤੰਦਰੁਸਤੀ ਬਖਸ਼ੇ।
ਭਾਟੀਆ ਸਾਹਿਬ।
ਅੱਜ ਮੇਰੇ ਹਮ ਉਮਰ ਮੇਰੇ ਭਰਾ ਦਾ ਬਰਥਡੇ ਆ। ਮੈਂ ਸਾਰਿਆਂ ਆਏ ਸੱਜਣਾ ਦਾ ਵੀ ਧੰਨਵਾਦੀ ਹਾਂ ਤਾਂ ਇਹ ਟੱਕਰ ਪਰਿਵਾਰ ਦਾ ਵੀ ਧੰਨਵਾਦੀ ਹਾਂ ਵੀ ਜੋ ਇਹ ਸਮਾਜ ਨੂੰ ਸੇਧ ਦੇਣ ਲਈ ਕੰਮ ਕਰਦੇ ਆ। ਮੈਂ ਸਾਰੇ ਨਕੋਦਰ ਸ਼ਹਿਰ ਨੂੰ ਇਹੀ ਬੇਨਤੀ ਕਰਦਾ ਵੀ ਆਪਾਂ ਇਹਨਾਂ ਦੇ ਪੂਰਨਿਆਂ 'ਤੇ ਚੱਲ ਪਈਏ ਤਾਂ ਬਹੁਤ ਵਧੀਆ ਗੱਲ ਹੋਊਗੀ। ਪਿੱਛੇ ਜੇ ਸਾਡੇ ਵੱਡੇ ਬ੍ਰਦਰ ਰਵਿੰਦਰ ਭਾਜੀ ਦਾ ਵੀ ਬਰਥਡੇ ਸੀ, ਉਦੋਂ ਵੀ ਅਸੀਂ ਆਰੀਆ ਸਕੂਲ ਦੀ ਗਰਾਊਂਡ 'ਚ ਪੌਦੇ ਲਾਏ ਸੀ ਤੇ ਅੱਜ ਰਜੇਸ਼ ਦਾ ਬਰਥਡੇ ਆ ਤਾਂ ਬੱਚਿਆਂ ਦੇ ਨਾਲ ਮਨਾਇਆ ਆ। ਤਾਂ ਹਰ ਇੱਕ ਨੂੰ, ਸ਼ਹਿਰ ਨਿਵਾਸੀ ਨੂੰ ਵੀ, ਹਰ ਇੱਕ ਸੱਜਣ ਨੂੰ ਇਹੀ ਬੇਨਤੀ ਕਰਦੇ ਹਾਂ, ਜਿੱਦਾਂ ਆਪਣੇ ਧੀਮਾਨ ਸਾਹਿਬ ਨੇ ਕਿਹਾ ਵੀ ਆਪਾਂ ਘਰੋਂ ਨਿਕਲ ਕੇ ਬੱਚਿਆਂ ਦੇ ਵਿੱਚ ਮਨਾਈਏ ਜਾਂ ਹੋਰ ਇਸ ਤਰ੍ਹਾਂ ਦੇ ਕੋਈ ਚੀਜ਼ਾਂ ਨਾ ਕਰੀਏ ਤਾਂ ਜੋ ਲੋਕਾਂ ਨੂੰ ਸੇਧ ਦੇ ਸਕੀਏ। ਇੱਕ ਵਾਰੀ ਫਿਰ ਟੱਕਰ ਪਰਿਵਾਰ ਨੂੰ ਬਹੁਤ ਬਹੁਤ ਧੰਨਵਾਦ, ਬਹੁਤ ਮੁਬਾਰਕਾਂ।
ਧੰਨਵਾਦ ਜੀ। ਨਿੱਜਰ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਮੈਂਬਰ ਵੀ ਆ ਸਾਡੀ ਸੰਸਥਾ ਦੇ, ਭਾਈ ਕਨ੍ਹਈਆ ਜੀ ਆਸ਼ੀਰਵਾਦ ਸੁਸਾਇਟੀ ਦੇ, ਉਹਨਾਂ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਅਤੇ ਨਾਲ ਦੀ ਨਾਲ ਜਿਹੜੀ ਇਹ ਚੈਰੀਟੇਬਲ ਗਿਆਨ ਦਰਸ਼ਨ ਚੈਰੀਟੇਬਲ ਟਰੱਸਟ ਚਲਾਉਂਦੇ ਆ, ਉਹਨਾਂ ਦੇ ਵਿੱਚ ਇਹ ਬਹੁਤ ਚੰਗੀਆਂ ਸੇਵਾਵਾਂ ਦਿੰਦੇ ਆ ਆਪਣੇ ਸਮਾਜ ਨੂੰ। ਸੋ ਉੱਦਾਂ ਪੈਸੇ ਖਰਾਬ ਕਰਨ ਨਾਲੋਂ, ਜਿੱਦਾਂ ਤੁਸੀਂ ਐਗਜ਼ਾਮਪਲ ਦਿੱਤੀ ਹੈ ਵੀ ਗੱਡੀਆਂ ਦੇ ਉੱਤੇ ਰੱਖ ਕੇ ਕੇਕ ਕੱਟਣਾ, ਉਹਦੇ ਨਾਲੋਂ ਜ਼ਿਆਦਾ ਬੈਟਰ ਆ ਵੀ ਆਪਾਂ ਬੱਚਿਆਂ ਦੇ ਨਾਲ ਜਨਮ ਦਿਨ ਮਨਾਈਏ ਜਾਂ ਕਿਸੇ ਲੋੜਵੰਦ ਪਰਿਵਾਰ ਦੀ ਜਾਂ ਕਿਸੇ ਦੀ ਸੇਵਾ ਕਰੀਏ। ਸੋ ਇਹਨਾਂ ਨੇ ਇੱਕ ਐਗਜ਼ਾਮਪਲ ਸੈੱਟ ਕੀਤੀ ਆ। ਸੋ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਸਾਰੇ ਟੱਕਰ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ।
ਧੰਨਵਾਦ ਜੀ। ਇਹ ਸਨ ਗਿਆਨ ਦਰਸ਼ਨ ਚੈਰੀਟੇਬਲ ਟਰੱਸਟ ਦੇ ਮੈਂਬਰ ਨੇ ਔਰ ਪੂਰਾ ਪਤਵੰਤੇ ਸੱਜਣ ਨੇ ਜਿਹੜੇ ਇਸ ਵੇਲੇ ਰਾਜੇਸ਼ ਟੱਕਰ ਜੀ ਦਾ ਜਨਮ ਦਿਨ ਮਨਾਉਣ ਲਈ ਨਕੋਦਰ ਸਰਕਾਰੀ ਸਕੂਲ ਦੇ ਵਿੱਚ ਆਏ ਆ। ਹਾਂਜੀ, ਜੇ ਕਹੂੰਗਾ
Thank you. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਵੱਲੋਂ ਟੱਕਰ ਸਾਹਿਬ ਦੀ ਸਾਰੀ ਫੈਮਿਲੀ ਨੂੰ ਰਜੇਸ਼ ਭਾਈ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਬਹੁਤ ਚੰਗੇ ਕਾਰਜ ਕਰਦੇ ਨੇ। ਕਿਤੇ ਨਾ ਕਿਤੇ ਇਹਨਾਂ ਦੇ ਪਿਤਾ ਜੀ ਦੀ ਸੇਧ ਆ, ਉਹਨਾਂ ਨੂੰ ਵੀ ਆਪਾਂ ਯਾਦ ਕਰਦੇ ਹਾਂ। ਉਹਨਾਂ ਦੇ ਮਨ ਨੂੰ ਬੜੀ ਖੁਸ਼ੀ ਹੁੰਦੀ ਹੋਊਗੀ ਵੀ ਮੇਰੇ ਦੋਵੇਂ ਬੇਟੇ ਸਮਾਜ ਲਈ ਚੰਗਾ ਕੰਮ ਕਰਦੇ ਆ। ਬੜੀ ਵਧੀਆ ਗੱਲ ਆ ਸਕੂਲ ਆ ਕੇ ਬੱਚਿਆਂ ਨਾਲ ਆਪਣਾ ਬਰਥਡੇ ਸ਼ੇਅਰ ਕਰਨਾ। ਧੰਨਵਾਦ ਜੀ ਸਾਰਿਆਂ ਦਾ।
ਬਹੁਤ ਬਹੁਤ ਧੰਨਵਾਦ ਸਰ।
ਤੇ ਇਹ ਕਹਿੰਦੇ ਹੁੰਦੇ ਨਾ, ਗਿਆਨ ਦਰਸ਼ਨ ਚੈਰੀਟੇਬਲ ਟਰੱਸਟ ਦੀ ਇਹ ਫੁਲਵਾੜੀ ਆ ਜਿਹੜੀ ਉਸ ਬਜ਼ੁਰਗਾਂ ਦਾ ਜਿਹੜਾ ਉਹ ਸੰਸਕਾਰ ਹੈ ਜਿਹੜੇ ਅੱਜ ਬੱਚਿਆਂ ਨੂੰ ਦੇ ਕੇ, ਔਰ ਸ਼ਹਿਰ ਦੇ ਵਿੱਚ ਵੀ ਕਾਫੀ ਜਿਹੜੀਆਂ ਸੰਸਥਾਵਾਂ ਦੇ ਵਿੱਚ ਇਹ ਆਪਣੇ ਮੈਂਬਰ ਵੀ ਨੇ, ਔਰ ਜਿੱਥੇ ਵੀ ਲੋੜ ਪੈਂਦੀ ਸ਼ਹਿਰ 'ਚ, ਚਾਹੇ ਸਮਾਜਿਕ ਹੋਵੇ, ਧਾਰਮਿਕ ਹੋਵੇ ਜਾਂ ਬੱਚਿਆਂ ਲਈ ਕੋਈ ਪ੍ਰੋਗਰਾਮ ਹੋਵੇ ਜਾਂ ਕਿਸੇ ਜ਼ਰੂਰਤਮੰਦ ਇਨਸਾਨ ਦੀ ਕਹਿੰਦੇ ਹੁੰਦੇ ਮਦਦ ਕਰਨੀ ਹੋਵੇ, ਤਾਂ ਇਹ ਪਰਿਵਾਰ ਸਭ ਤੋਂ ਅੱਗੇ ਰਹਿੰਦਾ। ਤੇ ਅਸੀਂ ਵੀ ਦੁਆਵਾਂ ਕਰਦੇ ਹਾਂ ਕਿ ਇਦਾਂ ਹੀ ਇਹਨਾਂ ਨੂੰ ਰੱਬ ਲੰਬੀ ਉਮਰ ਬਖਸ਼ੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਤਰੱਕੀਆਂ ਦੇਣ ਔਰ ਇਹਨਾਂ ਦੇ ਬੱਚੇ ਵੀ ਜਿਹੜੇ ਗਾਂਹ ਜਾ ਕੇ ਇਸੇ ਲੀਹਾਂ ਤੇ ਜਾ ਕੇ ਸਮਾਜ ਦੀ ਸੇਵਾ ਕਰਨ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, Ekta Lehar, Nakodar.